ਉਹਨੇ ਕਿਹਾ ਕਿ ਆਲੂ ਘਰ ਉਹਨੇ ਬਾਰਵੀਂ ਦਿੱਤੀ ਹੈ ਕਿ ਮੱਢੀ ਚ ਆਇਆ ਤੇ ਦੋ ਬੁੜੇ ਨੂੰ ਲੈਣ ਆਏ ਆ ਕਹਿੰਦੇ ਕਿ ਉਹਨਾਂ ਦਾ ਕਾਗਜ਼ ਕਰਕੇ ਉਹਨਾਂ ਨੂੰ ਬਾਰਕ ਦੇਣਿਆ ਕਹਲੋ ਕਿ ਡਾਣਾ ਮੱਢੀ ਚ ਆਇਆ ਮੈਂ ਦਿਖਰਾ ਦਾਨਾ ਅੱਗੇ ਨੇ ਸਭਨੋਂ ਕੱਪੜੇ ਬਦਲੇ ਕਾਕਾ ਉਹ ਕੋਲ ਲੱਗੇ ਜੱਕ ਨੇ ਚੱਲ ਗਏ ਫਿਰ ਉੱਚ ਦਾਣਾ ਮੱਢੀ ਚ ਪਾਣੇ ਦਾ ਮੈਂ ਤੇ ਆਪੇ ਚ ਕੋਲ ਗਲੇ ਕਿੱਜਾ ਪੁੱਜਾ ਮਾਰ ਕੇ ਸੁੱਤੇ ਗਏ ਕਿੱਜਾ ਮਾਰ ਹਾਂ ਕਿੱਜਾ ਮਾਰੀਆਂ ਦੋ ਮੈਨੇ ਗਲਾ ਵੀ ਘੁੱਟਿਆ ਉਹ ਅੱਠ ਜਣੇ ਤਨ ਕਿੱਦਾਂ ਬਦਲਿਆ ਔਰ ਮੈਨੂੰ ਪਤਾ ਲੱਗਿਆ ਦਾਣਾ ਮੱਢੀ ਤੇ ਉਹਦਾ ਰਿਕਵਰ ਬੈਹ ਹਾਂ ਪੈਂਪਰਾ ਦਾ ਹੋ ਗਿਆ ਅਪੇ ਜਿਹੜੇ ਗੁੰਡੇ ਜੱਟ ਰਹੀ ਆ ਉਹਦੀ ਕਿਪੜ ਭਰਾ ਦਾ ਪਹਿਲਾਂ ਹੀ ਮਰਿਆ ਸ਼ੇਰਾ ਉਹਨੇ ਸ਼ੇਰਾ ਨਹੀਂ ਆ ਤੇ ਹੁੰ ਤੋਂ ਕਿ ਕਿਹਾ ਮੈਂ ਚਾਹਨੀ ਮੈਨੂੰ ਫੈਸਲਾ ਚਾਹੀਦਾ ਮੈਨੂੰ ਕਿੱਦਾਂ ਮੇਰੇ ਵਿੱਚ ਜਿਵੇਂ ਕਿਉਂ ਮਾਰਿਆ ਬੱਚਾ ਨੂੰ ਕਿਉਂ ਮਾਰਿਆ ਉਹਦੇ ਮੌਕੇ ਤੇ ਪਹੁੰਚੇ ਡੀਐਸਪੀ ਡੇਰਾ ਬਾਬਾ ਨਾਨਕ ਨੇ 피ੜਤ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਬੰਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੈਸੇਜ ਮਿਲਿਆ ਇੱਥੇ ਹਸਪੀਟਲ ਚਾਹੇ ਆ ਵੀ ਅਰਦੀਪ ਸਿੰਘ ਇਨੀ ਸਟਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ ਬਿਆਨ ਲਿਖਦੇ ਆ ਉਹਦੀ ਮਾਤਾ ਦਾ ਮਾਤਾ ਨਾ ਬਲਵਿੰਦਰ ਕੌਰ ਜਿਹਦੇ ਖਿਲਾਫ ਲਿਖਾਵੇਗੀ ਬਿਆਨ ਉਹਦੇ ਖਿਲਾਫ ਕਾਰਵਾਈ ਕਰ ਦਿੱਤੀ ਜੀ ਠੀਕ ਹੈ ਕਾਰਵਾਈ ਮੈਂ ਤੁਹਾਡੇ ਸਾਹਮਣੇ ਜਾਇਆ ਮੈਂ ਕਹਾਂ ਜੀ ਆਪਾਂ ਇਨੀ ਡਿਟੇਲ ਪਤਾ ਲੱਗਾ ਇਹਨਾਂ ਨੂੰ ਦੱਸਿਆ ਵੀ ਇਹਦਾ ਮਟਰ ਹੋਇਆ ਅਗੇ ਤਬਦੀਸ਼ ਜਿਵੇਂ ਉਹਦੀ ਮਾਤਾ ਬਿਆਨ ਲਖਾਗੇ ਉਮੀ ਕਾਰਨ ਪਤਾ ਨਹੀਂ ਵੀਰ ਜੀ ਤੱਕ ਕੋਈ ਲੱਗਿਆ ਇਹਨਾਂ ਇਨਾਂ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਕਿਹੜੇ ਬੰਦੇ